ਕੇਂਦਰ ਸਰਕਾਰ ਵੱਲੋਂ ਅੱਜ ਜਿਹੜਾ ਯੂਨੀਅਨ ਬਜਟ ਜਿਹੜਾ ਪੇਸ਼ ਕੀਤਾ ਗਿਆ, ਜਿੱਥੇ ਕਿ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਵੱਲੋਂ ਅੱਜ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ। ਗੱਲਬਾਤ ਕਰਦੇ ਹਾਂ ਲੁਧਿਆਣਾ ਇੰਡਸਟਰੀ ਤੋਂ, ਸਾਡੇ ਨਾਲ ਅ, ਪੰਕਜ ਜੀ ਜੁੜ ਚੁੱਕੇ ਨੇ, ਲੁਧਿਆਣਾ ਟ੍ਰੇਡ ਐਸੋਸੀਏਸ਼ਨ ਤੋਂ ਜਿਹੜੇ ਇਹ ਪ੍ਰਧਾਨ ਨੇ। ਗੱਲਬਾਤ ਕਰਦੇ ਹਾਂ ਕਿ ਇੰਡਸਟਰੀ ਲਈ ਕਿੰਨਾ ਜਿਹੜਾ ਬੈਨੀਫੀਸ਼ੀਅਲ ਹੈਗਾ ਅੱਜ ਦਾ ਬਜਟ, ਕੀ ਉਮੀਦਾਂ ਸੀ ਅੱਜ ਦੇ ਬਜਟ ਤੋਂ, ਕਿਸ ਤਰ੍ਹਾਂ ਦਾ ਰਿਹਾ ਬਜਟ?
ਅ, ਦੇਖੋ ਜੀ, ਅੱਜ ਦਾ ਬਜਟ ਜਿਹੜਾ ਹੈ ਉਹ ਕੋਈ ਬਹੁਤ ਅੱਛਾ ਬਜਟ ਨਹੀਂ ਅਸੀਂ ਗਿਣਦੇ। ਅੱਜ ਦੇ ਬਜਟ ਨੂੰ ਅਸ- ਅਸੀਂ ਸਮਝਦੇ ਹਾਂ ਵੀ ਇਹ ਇਹ ਪ- ਪੰਜਾਬ ਦਾ ਬਜਟ ਨਹੀਂ ਹੈ। ਇਹਦੇ ਵਿੱਚ ਪੰਜਾਬ ਦੀ ਇੰਡਸਟਰੀ ਦੇ ਲਈ ਕੋਈ ਬਹੁਤ ਕੁਝ ਇਨਕਰੇਜਿੰਗ ਚੀਜ਼ ਨਹੀਂ ਨਜ਼ਰ ਆਈ। ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਬਿਹਾਰ ਦਾ ਬਜਟ ਹੈ, ਬਿਹਾਰ ਨੂੰ ਖੁਸ਼ ਕੀਤਾ ਗਿਆ ਹੈ, coming keeping in mind the coming elections of Bihar। ਔਰ ਪੰਜਾਬ ਦੀ ਇੰਡਸਟਰੀ ਬਾਰੇ ਇਹ ਕਿ ਸ਼ਾਇਦ we have a different government in Centre and in Punjab, ਉਹਦਾ ਹਰ ਵਾਰ ਸਾਨੂੰ ਖਮਿਆਜ਼ਾ ਭੁਗਤਣਾ ਪੈਂਦਾ ਹੈ ਪੰਜਾਬ ਦੀ ਇੰਡਸਟਰੀ ਨੂੰ। ਇਸ ਵਾਰ ਵੀ ਮੈਨੂੰ ਲੱਗਦਾ ਹੈ ਬਿਲਕੁਲ ਉਹੀ ਕੰਮ ਹੋਇਆ ਹੈ। ਅ, ਇਹਦੇ ਲਈ ਰੂਰਲ ਸੈਕਟਰ ਦੇ ਲਈ, ਐਗਰੀਕਲਚਰ ਦੇ ਲਈ ਕੁਝ ਸਕੀਮਸ ਅੱਜ ਆਪਣੇ ਫਾਈਨਾਂਸ ਮਿਨਿਸਟਰ ਨੇ ਅਨਾਉਂਸ ਕੀਤੀਆਂ, which is a welcome sign। ਔਰ ਕੁਝ ਇਹਨਾਂ ਨੇ ਅ, ਉਹਦੇ ਲਈ ਵੀ ਰੂਰਲ ਸਕਿੱਲ ਡਿਵੈਲਪਮੈਂਟ ਦੇ ਲਈ ਵੀ ਗੱਲ ਕੀਤੀ ਹੈ। ਔਰ ਇੱਕ ਰੂਰਲ ਜਿਹੜੀ ਪੋਪੂਲੇਸ਼ਨ ਹੈ ਉਹਨੂੰ ਮੇਨ ਸਟ੍ਰੀਮ ਚ ਲਿਆਉਣ ਦੇ ਲਈ ਸਕੀਮਸ ਦੇਣਾ, ਫਾਈਨੈਂਸ਼ੀਅਲ ਬੈਕਅਪ ਦੇਣਾ ਅੱਛੀ ਗੱਲ ਹੈ। ਔਰ ਲੇਕਿਨ ਉਹਦੇ ਲਈ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਐਗਜ਼ਿਸਟਿੰਗ ਇੰਡਸਟਰੀ ਨੂੰ ਹੈਂਡ ਹੋਲਡਿੰਗ ਕਰਨਾ, ਸਪੋਰਟ ਕਰਨਾ is very essential, which is lagging in this budget। ਇਸ ਬਜਟ ਦੇ ਵਿੱਚ ਕੁਝ ਇਹਨਾਂ ਨੇ G S T ਦੀ ਜਿਹੜੀ ਰੈਸ਼ਨਲਾਈਜੇਸ਼ਨ ਹੈ ਉਹਨੂੰ ਬਿਲਕੁਲ ਟੱਚ ਨਹੀਂ ਕੀਤਾ। In the last uh, six months we have been meeting uh, our finance minister, uh, Madam Nirmala Sitharaman। ਉਹਨਾਂ ਨਾਲ ਸਾਡੀ ਰੂਬਰੂ ਮੀਟਿੰਗ ਵੀ ਹੋਈ ਹੈ, ਅਸੀਂ ਰਿਪਰੈਜ਼ੈਂਟੇਸ਼ਨ ਕਾਮਰਸ ਮਿਨਿਸਟਰੀ ਨੂੰ ਭੇਜੀਆਂ ਹੈ। ਲੇਕਿਨ ਕੋਈ ਬਹੁਤ ਵੱਡੀ ਉਹਦੇ ਵਿੱਚ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਹੈ। G S T ਦੀਆਂ ਪੰਜ ਸਲੈਬਸ ਹੈ ਔਰ ਜਿਹਦੇ ਕਾਰਨ ਉਹ ਪ੍ਰੋਪਰ ਬਹੁਤ ਜ਼ਿਆਦਾ ਮਿਸਯੂਜ਼ ਹੁੰਦਾ ਹੈ, ਔਰ ਜਿਹੜੇ ਅੱਛੇ ਘਰ ਹੈ ਉਹ ਜਿਹੜਾ ਅੱਛਾ ਕੰਮ ਕਰਦੇ ਆ ਉਹ ਵੀ ਉਹਦੇ ਵਿੱਚ ਉਹਦੇ ਐਮਬਿਟ ਚ ਆ ਜਾਂਦੇ ਨੇ, ਔਰ ਉਹਦੀ ਜ਼ਿਆਦਾ ਉਹ- ਉਹਨੂੰ ਮਿਸਯੂਜ਼ ਕਰਕੇ ਲੋਕ ਉਹਦਾ ਬੈਨੀਫਿਟ ਉਠਾਉਂਦੇ ਆ।
ਐਮਐਸਐਮਈ ਨੂੰ ਕੀ ਮਿਲਿਆ ਜੀ ਇਸ
ਐਮਐਸਐਮਈ ਦਾ ਅਗਰ ਅਸੀਂ ਗਿਣੀਏ ਤਾਂ ਇੱਕ ਉਹਨਾਂ ਨੇ ਕੋਈ ਕਾਰਡ ਇਸ਼ੂ ਕੀਤੇ ਨੇ, credit card, which which will only help micro industry and which actually will not benefit M S M E in a very big way। M S M E ਨੂੰ ਚਾਹੀਦੀ ਹੈ ਫਾਈਨੈਂਸ ਦੇ ਵਿੱਚ ਸਪੋਰਟ, ਕਿ ਫਾਈਨੈਂਸ ਦੇ ਈਜ਼ੀ ਫਾਈਨੈਂਸਿੰਗ ਹੋਵੇ, ਵਿਦਆਊਟ ਕੋਲੈਟਰਲ ਹੋਵੇ। ਉਹਦੇ ਲਈ ਜਿਹੜੀ ਸਰਕਾਰ ਨੇ ਸਕੀਮਸ ਦਿੱਤੀਆਂ ਨੇ, ਲਾਈਕ ਸੀਜੀਟੀਐਮਐਸਈ ਸਕੀਮ ਹੈ ਜਾਂ ਕੋਈ ਹੋਰ ਕੋਲੈਟਰਲ ਫ੍ਰੀ ਸਕੀਮਸ ਹੈ, ਉਹਦਾ ਸਕਸੈਸ ਰੇਟ ਜ਼ੀਰੋ ਪੁਆਇੰਟ ਇੱਕ ਪਰਸੈਂਟ ਹੈ। ਅਸੀਂ ਆਰਬੀਆਈ ਨੂੰ ਵੀ ਅ, ਲਿਖਿਆ ਹੈ, ਮੈਡਮ ਨਾਲ ਵੀ ਡਿਸਕਸ ਕੀਤਾ ਸੀ ਕਿ ਇਹਦੇ ਐਕਚੁਅਲ ਦੇਖੀਏ ਕਿ ਜਿਹੜੇ ਇੰਡਸਟਰੀ ਨੂੰ ਅਸੀਂ ਉਹ ਸਕੀਮ ਦਿੰਦੇ ਹਾਂ ਉਹਨੂੰ ਯੂਜ਼ ਕਿੰਨਾ ਕਰ ਪਾਉਂਦੇ ਆ। ਕੋਈ ਵੀ ਜਿਹੜਾ ਐਮਐਸਐਮਈ ਸੈਕਟਰ ਹੈ, ਵਿਦਆਊਟ ਕੋਲੈਟਰਲ ਕੋਈ ਬੈਂਕ ਉਹਨੂੰ ਲੋਨ ਨਹੀਂ ਦਿੰਦਾ, ਜਿਹਦੇ ਕਾਰਨ ਇਹੋ ਜਿਹੀ ਸਕੀਮਸ ਦੀ ਕੋਈ ਯੂਟਿਲਿਟੀ ਨਹੀਂ ਰਹਿੰਦੀ। ਇੱਕ ਐਮਐਸਐਮਈ ਨੂੰ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਰਾਅ ਮਟੀਰੀਅਲ ਦੀ।
ਜਿਹੜੇ ਵੱਡੇ ਜਿਹੜੇ ਕਾਰਪੋਰੇਟ ਹਾਊਸਿਸ ਆ, ਕਾਰਟਲਾਈਜੇਸ਼ਨ ਕਰਦੇ ਆ, be it steel, be it cloth or spinning, ਉਹ ਆਪਣੇ ਮਨਮਰਜ਼ੀ ਦੇ ਰੇਟ ਕੱਢਦੇ ਆ। ਤੇ ਸਾਡੀ ਇੱਕ ਰਿਕੁਐਸਟ ਚਲੀ ਆ ਰਹੀ ਸੀ ਕਿ ਇਹਦੇ ਲਈ ਇੱਕ ਰੈਗੂਲੇਟਰੀ, ਰਾਅ ਮਟੀਰੀਅਲ ਦੀ ਰੈਗੂਲੇਟਰੀ ਕਮੇਟੀ ਬਣੇ, ਜਿਹਦੇ ਜਿਹੜੀ ਗਵਰਨਮੈਂਟ, ਸੈਂਟਰ ਗਵਰਨਮੈਂਟ ਚਲਾਵੇ ਔਰ ਉਹਨੂੰ ਰੈਗੂਲੇਟ ਕਰਨ ਕਿ at least the rates are valid for next six month. ਜਿਹੜੇ ਹੁਣ ਐਮਐਸਐਮਈ ਦੇ ਜਿਹੜੇ ਐਕਸਪੋਰਟਰਸ ਆ, ਸਾਡੇ ਐਕਸਪੋਰਟਰ ਭਰਾ ਨੇ, ਉਹ ਫਸ ਜਾਂਦੇ ਨੇ। ਆਰਡਰ ਪਕੜ ਲਿਆ ਅੱਜ ਔਰ ਕੱਲ੍ਹ ਤੋਂ ਰੇਟ ਵਧਣੇ ਸ਼ੁਰੂ ਹੋ ਗਏ, ਔਰ ਜਦੋਂ ਰੇਟ ਗਿਰਦੇ ਆ ਤਾਂ ਜਿਹੜਾ ਬਾਇਰ ਹੈ ਉਹ ਰੇਟ ਡਾਊਨ ਕਰ ਦਿੰਦਾ ਜੀ, ਆਪਕੇ ਰੇਟ ਡਾਊਨ ਆ ਗਏ। So these practical problems have never been addressed. My suggestion is that the finance minister or commerce minister, they should go to the ground reality. They should discuss with the people. M S M E constitutes seventy-seven percent of the industry. They are the backbone of the industry. They constitute major, they give major, G, you know, G D P contribution. In countries like Germany, they have seventy-five percent uh, M S M E. In our country, they are seventy-seven percent. But unfortunately, ਉਹਨੂੰ ਉਹਨਾਂ ਦੀ ਸੁਣਵਾਈ ਨਹੀਂ ਹੈ, ਉਹਨਾਂ ਦਾ ਜਿਹੜੇ ਪ੍ਰੋਬਲਮਸ ਹੈ ਉਹ ਉਹਨਾਂ ਦਾ ਹੱਲ ਨਹੀਂ ਹੈ। ਇੱਕ ਦੋ ਕੁਝ ਹੋਰ ਇਸ਼ੂਜ਼ ਹੈ, ਆਰ ਐਂਡ ਡੀ ਹੈ। So we have been requesting our finance minister ਕਿ ਰਿਸਰਚ ਐਂਡ ਡਿਵੈਲਪਮੈਂਟ ਲਈ ਕੋਈ ਫੰਡਸ ਈਅਰ ਮਾਰਕ ਕਰਨ, ਲੇਕਿਨ in this budget government has given twenty thousand crore, something like this, to private sector. ਉਹਨਾਂ ਨੂੰ ਸਪੋਰਟ ਕੀਤਾ ਕਿ ਪ੍ਰਾਈਵੇਟ ਸੈਕਟਰ ਆਪਣੇ ਲੈਵਲ ਤੇ fund R and D, research and development ਨੂੰ ਸਪੋਰਟ ਕਰੇ, whereas this is the sole responsibility of central government and the state government to provide funds for the, the institutions ਜਿਹੜੀਆਂ ਇਹਨਾਂ ਨੇ ਰੇਜ਼ ਕੀਤੀਆਂ ਨੇ। Like we have certain institutions in Ludhiana also, they are unable to match the standards because of lack of fund. ਉਹਨਾਂ ਨੂੰ ਅਗਰ ਅਸੀਂ ਫੰਡਿੰਗ ਕਰੀਏ ਤੇ ਉਹ ਲੇਟੈਸਟ ਜਿਹੜੀਆਂ ਟੈਕਨੋਲੋਜੀਜ਼ ਹੈ ਉਹਨਾਂ ਨੂੰ ਡਿਵੈਲਪ ਕਰਨ, ਮਸ਼ੀਨਰੀ ਲੈ ਕੇ ਆਉਣ, A I ਤੇ ਕੰਮ ਕਰਨ, C N C ਦੇ ਜਿਹੜੇ ਮਸ਼ੀਨਸ ਉਹਨਾਂ ਤੇ ਕੰਮ ਕਰਨ, ਔਰ so that we are able to come out with some world class technologies. ਅਸੀਂ ਗਲੋਬਲੀ ਕੰਪੀਟ ਕਰਾਂਗੇ। ਪੀਐਮ ਸਾਡੇ ਕਹਿੰਦੇ ਆ ਵੀ ਗਲੋਬਲੀ ਕੰਪੀਟ ਕਰੋ, ਥਰਡ ਵਰਲਡ, ਥਰਡ ਕੀ ਲਾਰਜੈਸਟ ਇਕਨੋਮੀ ਬਣੋ। How can we become if we are
ਉਹਨਾਂ ਨੇ ਜਿਹੜਾ ਮੇਕ ਇਨ ਇੰਡੀਆ ਦਾ ਨਾਰਾ ਦਿੱਤਾ ਕਿ ਇੰਡੀਆ ਦਾ ਬਣਿਆ ਜਿਹੜਾ ਸਮਾਨ ਹੈ, ਇੰਡੀਆ ਵਿਸ਼ਵ ਤਾਕਤ ਬਣ ਗਈ।
ਹਾਂ, ਦੇਖੋ ਜੀ, ਮੇਕ ਇਨ ਇੰਡੀਆ ਦਾ ਜਿਹੜਾ ਨਾਰਾ ਹੈ ਉਹ ਤਦ ਤੱਕ ਕਾਮਯਾਬ ਨਹੀਂ ਹੋ ਸਕਦਾ ਅਗਰ ਅਸੀਂ ਪ੍ਰੋਪਰ ਉਹਨਾਂ ਨੂੰ ਇੰਡਸਟਰੀ ਨੂੰ ਸਪੋਰਟ ਨਹੀਂ ਕਰਦੇ। ਚਾਈਨਾ ਤੋਂ ਗੁੱਡਸ ਇੰਡੀਆ ਚ ਆਉਂਦੀਆਂ। China has become one of the largest you know exporter to India. India ਦੀ ਜਿਹੜੀ ਇੰਪੋਰਟ ਦੀ ਲਿਸਟ ਹੈ, ਉਹਦੇ ਚਾਈਨਾ ਦਾ ਪਹਿਲੇ ਤਿੰਨ ਤਿੰਨਾਂ ਚ ਨਾਮ ਆਉਂਦਾ, rather must be first or second largest importer in India. ਤੇ ਉਹ ਇਹ ਦੇਖਦੇ ਹੋਏ ਚਾਈਨਾ ਨਾਲ how can we compete with China because of lack of fund and lack of technology? ਜਿਹੜਾ ਅੱਜ ਵੀ ਬਾਈਸਾਈਕਲ ਇੰਡਸਟਰੀ ਜਿਹੜੀ ਸਾਡੀ ਅੱਜ ਹਾਹਾਕਾਰ ਮਚਿਆ ਹੋਇਆ, ਇਸ ਲਈ ਮਚਿਆ ਹੋਇਆ ਕਿ ਚਾਈਨਾ ਤੋਂ ਰਾਅ ਮਟੀਰੀਅਲ, ਚਾਈਨਾ ਤੋਂ ਫਿਨਿਸ਼ਡ ਗੁੱਡਸ ਆਉਂਦੀਆਂ, ਉਹਨੂੰ ਰੀਪੈਕ ਕਰਕੇ ਹੀ ਲੋਕ ਵੇਚ ਦਿੰਦੇ ਆ। So we have to put a you know Some cap on this ਕਿ ਵੀ ਇਹ ਇਹਦੇ ਵੀ ਇਹ ਇੰਡੀਆ ਚ ਆਉਣਾ ਬੰਦ ਹੋਵੇ। ਤੋ ਇਸ ਤਰ੍ਹਾਂ ਦੀ ਜਿਹੜੀਆਂ ਪਾਲਿਸੀਜ਼ ਹੈ, government should come out with some practical policies rather than announce such schemes which are irrelevant and which have which carry no significance as far as the benefit to M S M E goes.
ਜਿਹੜਾ ਇਸ ਬਜਟ ਤੋਂ ਜਿਹੜੇ ਕਾਰੋਬਾਰੀ ਨੇ, ਕੋਈ ਜ਼ਿਆਦਾ ਖੁਸ਼ ਨਜ਼ਰ ਨਹੀਂ ਆ ਰਹੇ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.